ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Guru Nanak Car Bazar Firozpur city ਵਿੱਚ ਸਵਾਗਤ ਹੈ ਤੁਹਾਡਾ। ਸੋ ਦੋਸਤੋ, ਜੇਕਰ ਤੁਸੀਂ ਵੀ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦਾ ਬਟਨ ਦਬਾ ਲਓ। ਸੋ ਦੋਸਤੋ, ਅੱਜ ਤੁਹਾਨੂੰ ਲੈ ਕੇ ਆਏ ਹਾਂ ਅਲੱਗ-ਅਲੱਗ ਤਰ੍ਹਾਂ ਦੀਆਂ ਗੱਡੀਆਂ, ਅਲੱਗ-ਅਲੱਗ ਮਾਡਲ, ਅਲੱਗ-ਅਲੱਗ ਕੰਪਨੀ ਦੀਆਂ ਗੱਡੀਆਂ ਨਾਲ। ਤੇ ਆਓ ਲੈ ਚੱਲਦੇ ਹਾਂ ਤੁਹਾਨੂੰ ਮਾਰੂਤੀ ਸੁਜ਼ੂਕੀ ਸਿਆਜ ਦੋ ਹਜ਼ਾਰ ਸਤਾਰਾਂ model, V D I plus, Delhi number, first owner ਦੀ, ਬਿਲਕੁਲ ਬ੍ਰਾਂਡ ਨਿਊ ਕਾਰ। ਜੇ ਕੇ ਦੇ ਟਾਇਰ ਨੇ, ਚਾਰੋਂ ਟਾਇਰ ਨਵੇਂ, V D I plus ਦੋ ਹਜ਼ਾਰ ਸਤਾਰਾਂ ਮਾਡਲ। ਇਸ ਦੇ ਨਾਲ ਹੀ ਇੱਧਰ ਦੋ ਹਜ਼ਾਰ ਸੋਲਾਂ model, V D I plus, first owner, Delhi number, ਸਾਰੀ ਗੱਡੀ ਓਰੀਜਨਲ, ਦੋ ਹਜ਼ਾਰ ਸੋਲਾਂ ਮਾਡਲ। ਐਨ ਓ ਸੀ ਜਿਸ ਵੀ ਸਟੇਟ ਦੀ ਤੁਸੀਂ ਕਹੋਗੇ, ਉਸੇ ਸਟੇਟ ਦੀ ਮਿਲ ਮਿਲ ਜਾਏਗੀ। ਸਭ ਤੋਂ ਵੱਡੀ ਗੱਲ ਇਹ ਆ ਵੀ ਆਪਣੇ ਕਾਰ ਬਾਜ਼ਾਰ ਤੇ ਲੋਨ ਦੀ ਸੁਵਿਧਾ ਵੀ ਹੈਗੀ ਹੈ। ਜੇਕਰ ਤੁਸੀਂ ਡਾਊਨ ਪੇਮੈਂਟ ਦੇ ਕੇ ਗੱਡੀ ਕਿਸੇ ਤੇ ਵੀ ਲੋਨ ਕਰਵਾਉਣਾ ਚਾਹੋ ਤਾਂ ਲੋਨ ਵੀ ਹੋ ਜਾਏਗਾ। ਇਹ ਦੋ ਹਜ਼ਾਰ ਸੋਲਾਂ ਮਾਡਲ ਹੈ, ਫਸਟ ਓਨਰ, V D I plus, ਨਾਲ ਦੀ ਦੋ ਹਜ਼ਾਰ ਸਤਾਰਾਂ ਮਾਡਲ, ਦੋਨੇ ਇੱਕੋ ਕਲਰ ਦੀਆਂ ਗੱਡੀਆਂ ਨੇ, ਫਸਟ ਓਨਰ ਦੀਆਂ, ਦਿੱਲੀ ਨੰਬਰ ਨਾਲ ਖੜੀਆਂ ਆਪਣੇ ਕਾਰ ਬਾਜ਼ਾਰ ਤੇ। ਇਸ ਦੇ ਨਾਲ ਹੀ ਹੋਂਡਾ ਸਿਟੀ ਦੋ ਹਜ਼ਾਰ ਪੰਦਰਾਂ model, Delhi number, first owner, alloy wheel ਲੱਗੇ, ਟਾਇਰ ਚਾਰੋਂ ਨਵੇਂ। ਇਸ ਦੇ ਨਾਲ ਹੀ ਇੱਧਰ ਹੋਂਡਾ ਅਮੇਜ ਦੋ ਹਜ਼ਾਰ ਪੰਦਰਾਂ ਮਾਡਲ, ਸੈਕਿੰਡ ਓਨਰ ਦੀ, ਦਿੱਲੀ ਨੰਬਰ, ਵਾਈਟ ਕਲਰ, ਐਸ ਵਾਲਾ ਮਾਡਲ, ਸਟੀਅਰਿੰਗ ਕੰਟਰੋਲ, ਸੀਐਟ ਦੇ ਟਾਇਰ, ਬ੍ਰਾਂਡ ਨਿਊ ਕਾਰ ਹੈ। ਇਸ ਦੇ ਨਾਲ ਹੀ ਇੱਧਰ ਆਲਟੋ ਅੱਠ ਸੌ, ਦੋ ਹਜ਼ਾਰ ਬਾਰਾਂ model, Delhi number, first owner, petrol, ਦੋ ਹਜ਼ਾਰ ਬਾਰਾਂ ਮਾਡਲ ਅੱਠ ਸੌ। ਇਸ ਦੇ ਨਾਲ ਹੀ ਇੱਧਰ ਆਪਣੇ ਕੋਲੇ ਆਲਟੋ L X I ਦੋ ਹਜ਼ਾਰ ਦਸ ਮਾਡਲ, ਬਲੈਕ ਕਲਰ ਦੀ, ਫਿਰੋਜ਼ਪੁਰ ਨੰਬਰ। ਨਾਲ ਹੀ ਇੱਧਰ ਐਲ ਐਕਸ ਆਲਟੋ ਦੋ ਹਜ਼ਾਰ ਅੱਠ ਮਾਡਲ, ਵਾਈਟ ਕਲਰ। ਸੋ ਦੋਸਤੋ, ਇਹ ਸਾਰੀਆਂ ਗੱਡੀਆਂ ਇਸ ਟਾਈਮ ਆਪਣੇ ਕੋਲੇ ਸੇਲ 'ਚ ਹਨ। ਕੋਈ ਵੀ ਗੱਡੀ ਲੈਣ ਦੇ ਚਾਹਵਾਨ ਸਾਡੇ ਨਾਲ ਸੰਪਰਕ ਕਰੋ। ਸਾਡਾ ਨੰਬਰ ਥੱਲੇ ਵੀ ਮੈਂਸ਼ਨ ਕੀਤਾ ਹੋਇਆ ਹੈ ਤੇ ਵੀਡੀਓ ਵਿੱਚ ਵੀ ਦੱਸਾਂਗੇ ਤੁਹਾਨੂੰ। ਹੋਰ ਇਨਫੋਰਮੇਸ਼ਨ ਲਈ ਸਾਡੇ WhatsApp ਤੇ ਤੁਸੀਂ ਮੈਸੇਜ ਕਰਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਔਨਲਾਈਨ ਵੀ ਤੁਸੀਂ ਪਰਚੇਜ ਕਰ ਸਕਦੇ ਹੋ ਸਾਡੀ ਗੱਡੀ ਤੇ ਗੱਡੀ ਵਿੱਚ ਕਟਾ ਕੇ ਗੱਡੀ ਵੀ ਲਿਜਾ ਸਕਦੇ ਹੋ। ਸੈਕਿੰਡ ਹੈਂਡ ਗੱਡੀ ਕੋਈ ਡਾਊਨ ਮਾਡਲ ਤੁਸੀਂ ਕਟਾ ਵੀ ਸਕਦੇ ਹੋ ਆਪਾਂ ਨੂੰ ਗੱਡੀ। ਇਹ ਸਾਰੀਆਂ ਗੱਡੀਆਂ ਆਪਣੇ ਕੋਲ ਇਸ ਟਾਈਮ ਸੇਲ 'ਚੋਂ ਹੈ।
ਸਾਡਾ ਨੰਬਰ ਹੈਗਾ ਅਠਾਨਵੇਂ ਪੰਜ ਪਚਵੰਜਾ ਛੱਬੀ ਚਾਰ ਤਰਵੰਜਾ, ਸਤਾਨਵੇਂ ਅੱਠ ਚੌਦਾਂ ਪੰਤਾਲੀ ਸੱਤ ਪੈਂਤੀ। Guru Nanak Car Bazar, Firozpur city.